ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਦੀ ਵੱਡੀ ਅਪਡੇਟ ਲੈ ਕੇ। ਸੋ ਦੋਸਤੋ, ਇੱਕ ਖੁਸ਼ਖ਼ਬਰੀ ਵਾਲੀ ਗੱਲ ਹੈ ਕਿ ਪਟੀਸ਼ਨਰਸ ਨੂੰ ਹੁਣ RECOVERY ਤੋਂ ਰਾਹਤ ਮਿਲ ਚੁੱਕੀ ਹੈ। ਬਹੁਤ ਮਹੱਤਵਪੂਰਨ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ ਆਉਂਦਾ ਰਹਾਂ। ਸੋ ਇਹ ਵੱਡੀ ਅਪਡੇਟ ਹਾਲਾਂਕਿ ਦੋਸਤੋ 6635 ਕੈਂਡੀਡੇਟਸ ਵਾਸਤੇ ਹੈ, ਕਿਉਂਕਿ 3704 ਕੇਡਰ ਵਾਸਤੇ ਪਹਿਲਾਂ ਹੀ ਇਹ RECOVERY ਵਾਸਤੇ ਜਿਹੜੀ ਉਹ ਰੋਕ ਲਗਾਉਣ ਵਾਸਤੇ ਆ ਚੁੱਕੀ ਸੀ। ਫਿਲਹਾਲ ਇਹ 6635 ਕੈਂਡੀਡੇਟਸ ਵਾਸਤੇ ਹੈ। ਸੋ ਜੱਗਾ ਸਿੰਘ ਕੇਸ ਦੇ ਵਿੱਚ ਇੱਕ ਸੁਪਰੀਮ ਕੋਰਟ ਵੱਲੋਂ ਵੱਡਾ ਜਿਹੜਾ ਉਹ ਅਪਡੇਟ ਦੇਖਣ ਨੂੰ ਮਿਲ ਰਹੀ ਹੈ, ਠੀਕ ਹੈ ਜੀ। ਸੋ ਮਹੱਤਵਪੂਰਨ ਅਪਡੇਟ ਕੀ ਹੈ ਜੀ? RECOVERY ਰੋਕਣ ਦੇ ਮਾਮਲੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ CWP ਭਾਵ 33298 ਜੱਗਾ ਸਿੰਘ ਐਂਡ ਅਦਰ ਕੇਸ ਦੀ ਜਿਹੜੀ ਅੱਜ ਸੁਣਵਾਈ ਸੀ, ਉਹਦਾ ਫੈਸਲਾ ਆ ਚੁੱਕਿਆ। ਸੋ ਫੈਸਲਾ ਪਟੀਸ਼ਨਰ ਦੇ ਹੱਕ ਦੇ ਵਿੱਚ ਆਇਆ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ ਜਿਹੜੇ ਇਸ ਦਾ ਹਿੱਸਾ ਨੇ। ਸੋ ਅਦਾਲਤ ਵੱਲੋਂ RECOVERY 'ਤੇ ਪੂਰਨ ਤੌਰ 'ਤੇ ਸਟੇ ਮਿਲ ਗਈ ਆ, ਆਰਡਰ ਸ਼ਾਮ ਤੱਕ ਅਪਲੋਡ ਹੋ ਜਾਣਗੇ, ਠੀਕ ਹੈ ਜੀ। ਸੋ ਜੱਗਾ ਸਿੰਘ ਜਿਹੜੇ ਕੇਸ ਦੇ ਮੈਂਬਰਸ ਨੇ, ਉਹਨਾਂ ਵੱਲੋਂ ਹੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹੁਣ ਕਿੰਨਾ ਕੇਸਾਂ ਦੇ ਵਿੱਚ ਜਿਹੜੀ RECOVERY ਉਹ ਨਹੀਂ ਹੁੰਦੀ, ਠੀਕ ਹੈ ਜੀ, ਕਿਉਂ ਜਿਹੜਾ ਕੋਰਟ ਵੱਲੋਂ ਫੈਸਲਾ ਪਟੀਸ਼ਨਰ ਦੇ ਹੱਕ ਦੇ ਵਿੱਚ ਦਿੱਤਾ ਗਿਆ, ਇਹਦੇ ਬਾਰੇ ਵੀ ਆਪਾਂ ਥੋੜ੍ਹੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਹਾਲਾਂਕਿ ਜੇ ਤੁਹਾਡੇ ਧਿਆਨ ਦੇ ਵਿੱਚ ਹੋਵੇ ਤਾਂ ਆਪਾਂ ਕਾਫੀ ਸਮਾਂ ਪਹਿਲਾਂ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ ਪਹਿਲਾਂ ਕਿ ਗਰੁੱਪ ਸੀ ਅਤੇ ਗਰੁੱਪ ਡੀ ਤੋਂ ਜਿਹੜੀ RECOVERY ਨਹੀਂ ਹੁੰਦੀ, ਠੀਕ ਹੈ ਜੀ। ਸੋ ਉਸੇ ਸੰਬੰਧ ਵਿੱਚ ਹੀ ਕੋਰਟ ਵੱਲੋਂ ਵੀ ਅੱਜ ਜਿਹੜਾ ਫੈਸਲਾ ਉਹ ਆ ਚੁੱਕਿਆ। ਸੋ ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆਪਾਂ ਵੀ ਕਿਹੜੀ ਹੋਰ ਜਾਣਕਾਰੀ ਵੀ ਕਿੰਨਾ ਹਾਲਾਤਾਂ ਦੇ ਵਿੱਚ ਜਿਹੜੀ RECOVERY ਨਹੀਂ ਹੋ ਸਕਦੀ। ਸੋ ਆਹ ਕੁਛ ਕੁ ਹੋਰ ਜਿਹੜੇ ਆਪਣੇ ਕੋਲੇ ਮਹੱਤਵਪੂਰਨ ਜਿਵੇਂ ਕਹਿ ਦਈਏ ਵੀ ਨੋਟਸ ਨੇ, ਜਿਨ੍ਹਾਂ ਦੇ ਆਧਾਰ 'ਤੇ ਜਿਹੜੀ ਸੁਪਰੀਮ ਕੋਰਟ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ। ਸੋ ਸੁਪਰੀਮ ਕੋਰਟ ਦਾ ਮਹੱਤਵਪੂਰਨ ਫੈਸਲਾ ਜਿਹੜਾ ਪਹਿਲਾਂ ਹੋਇਆ ਹੋਇਆ, ਠੀਕ ਹੈ ਜੀ। ਅਦਾਲਤ ਨੇ ਕਿਹਾ ਕਿ ਕਈ ਹਾਲਾਤਾਂ 'ਚ ਸਰਕਾਰ ਵਸੂਲੀ ਨਹੀਂ ਕਰ ਸਕਦੀ, ਗੈਰ ਕਾਨੂੰਨੀ ਮੰਨਿਆ ਜਾ ਸਕਦਾ ਹੈ। ਉਹ ਹਾਲਾਤ ਕਿਹੜੇ ਕਿਹੜੇ ਨੇ? ਕਲਾਸ ਥਰਡ ਅਤੇ ਫੋਰਥ ਭਾਵ ਗਰੁੱਪ ਸੀ ਅਤੇ ਡੀ ਕਰਮਚਾਰੀਆਂ ਤੋਂ ਵਸੂਲੀ ਨਹੀਂ ਹੋ ਸਕਦੀ। ਰਿਟਾਇਰ ਹੋਏ ਜਾਂ 1 ਸਾਲ ਦੇ ਅੰਦਰ ਰਿਟਾਇਰ ਹੋਣ ਵਾਲੇ ਕਰਮਚਾਰੀਆਂ ਤੋਂ ਵੀ ਵਸੂਲੀ ਨਹੀਂ ਕੀਤੀ ਜਾ ਸਕਦੀ, ਠੀਕ ਹੈ ਜੀ। ਧਿਆਨ ਨਾਲ ਸੁਣ ਲੈਣ ਕਿਰਪਾ ਕਰਕੇ ਭੈਣ ਭਰਾ, ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ ਤਾਂ ਕਿ ਤੁਸੀਂ ਸਾਂਭ ਸਕਦੇ ਹੋ, ਜਾਂ ਜਿਹੜੇ ਆਉਣ ਵਾਲੇ ਭੈਣ ਭਰਾ ਉਹਨਾਂ ਵਾਸਤੇ ਵੀ ਜਿਹੜਾ ਇਹ ਦੱਸਿਆ ਜਾ ਸਕਦਾ। ਸੋ ਰਿਟਾਇਰ ਹੋ ਜਾਂ 1 ਸਾਲ ਦੇ ਅੰਦਰ ਰਿਟਾਇਰ ਹੋਣ ਵਾਲੇ ਕਰਮਚਾਰੀ, ਉਹਨਾਂ ਤੋਂ ਵੀ ਨਹੀਂ ਵਸੂਲੀ ਹੋ ਸਕਦੀ। ਦੂਸਰਾ, ਜੇ ਭੁਗਤਾਨ ਨੂੰ 5 ਸਾਲ ਤੋਂ ਵੱਧ ਸਮਾਂ ਹੋ ਗਿਆ, ਵਸੂਲੀ ਨਹੀਂ, ਠੀਕ ਹੈ ਜੀ। ਭਾਵ ਜੇ 5 ਸਾਲ ਦੇ ਅੰਦਰ ਅੰਦਰ ਵਸੂਲੀ ਹੋ ਗਈ ਤਾਂ ਠੀਕ ਹੈ, ਅਦਰਵਾਈਜ਼ 5 ਸਾਲ ਤੋਂ ਵੱਧ ਸਮਾਂ ਹੋ ਗਿਆ ਤਾਂ ਉਹਦੇ ਵਿੱਚ ਵੀ ਵਸੂਲੀ ਨਹੀਂ ਕੀਤੀ ਜਾ ਸਕਦੀ। ਦੂਸਰਾ, ਜਦੋਂ ਗਲਤੀ ਨਾਲ ਉੱਚ ਅਹੁਦੇ ਦੀ ਤਨਖਾਹ ਮਿਲ ਗਈ, ਉਦੋਂ ਵੀ ਵਸੂਲੀ ਨਹੀਂ ਕੀਤੀ ਜਾ ਸਕਦੀ। ਭਾਵ ਤੁਸੀਂ ETT cadre ਦੇ ਹੋ, ਤੁਸੀਂ ਮਾਸਟਰ ਕੇਡਰ 'ਚ ਪ੍ਰਮੋਟ ਹੋ ਗਏ, ਜਾਂ ਜਿਵੇਂ ਕਹਿ ਦਈਏ ਵੀ ਮਾਸਟਰ ਕੇਡਰ ਦੇ ਸੀ ਲੈਕਚਰਾਰ ਜਾਂ ਪ੍ਰਿੰਸੀਪਲ ਪ੍ਰਮੋਟ ਹੋ ਗਏ, ਠੀਕ ਹੈ ਜੀ, ਕਿਸੇ ਕਾਰਨਾਂ ਕਰਕੇ ਉਹ ਬਾਅਦ ਦੇ ਵਿੱਚ ਕੋਈ ਉਹ 'ਤੇ ਰੋਕ ਲੱਗ ਗਈ, ਤਾਂ ਜਿਹੜੀ ਤਨਖਾਹ ਤੁਹਾਨੂੰ ਉਸ ਅਹੁਦੇ 'ਤੇ ਮਿਲ ਗਈ ਉਹਦੀ ਵੀ RECOVERY ਨਹੀਂ ਕੀਤੀ ਜਾ ਸਕਦੀ, ਠੀਕ ਹੈ ਜੀ। ਜਿੱਥੇ ਵਸੂਲੀ ਕਰਨਾ ਬੇਇਨਸਾਫੀ ਜਾਂ ਕਠੋਰਤਾ ਹੋਵੇ, ਉੱਥੇ ਪੂਰੀ ਰੋਕ ਲਗਾਈ ਗਈ। ਸੁਪਰੀਮ ਕੋਰਟ ਨੇ ਇਹ ਸਪਸ਼ਟ ਕਿਹਾ ਕਿ ਇਹਨਾਂ ਹਾਲਾਤਾਂ ਵਿੱਚ ਜਿਹੜੀ ਉਹ ਵਸੂਲੀ ਨਹੀਂ ਕੀਤੀ ਜਾ ਸਕਦੀ। ਠੀਕ ਹੈ ਜੀ। ਸੋ ਬਹੁਤ ਵਧੀਆ ਜਾਣਕਾਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ। ਕਿਰਪਾ ਕਰਕੇ ਇਸ ਨੂੰ ਬਾਕੀ ਭੈਣ ਭਰਾਵਾਂ ਨਾਲ ਵੀ ਜ਼ਰੂਰ ਸਾਂਝਾ ਕਰਿਓ ਅਤੇ ਹਰ ਦਿਨ ਕੁਝ ਨਵਾਂ ਸਿੱਖਣ ਦੀ, ਜਾਣਨ ਦੀ ਜੁੜੇ ਸਾਡੇ ਨਾਲ। ਕਿਰਪਾ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਜਿਹੜੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰਿਆ ਕਰੋ। ਧੰਨਵਾਦ।